ਇਸ ਵੇਲੇ ਦੀ ਖਬਰ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ 'ਚ ਹੈਲੋ ਫੂਡ ਰੈਸਟੋਰੈਂਟ 'ਚ ਲੱਗੀ ਭਿਆਨਕ ਅੱਗ, ਲੱਖਾਂ ਦਾ ਹੋਇਆ ਨੁਕਸਾਨ। ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਵੱਲੋਂ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ ਗਿਆ। ਮੁਲਾਜ਼ਮਾਂ ਵੱਲੋਂ ਵਿਖਾਈ ਗਈ ਬਹਾਦਰੀ, ਲੱਗੀ ਅੱਗ 'ਚ ਅੰਦਰੋਂ ਸਿਲੰਡਰ ਕੱਢ ਕੇ ਲਿਆਇਆ ਬਾਹਰ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਅਜਨਾਲਾ ਰੋਡ ਤੇ ਵਿਖੇ ਹੈਲੋ ਫੂਡ ਨਾਂ ਦੇ ਇੱਕ ਰੈਸਟੋਰੈਂਟ 'ਚ ਭਿਆਨਕ ਲੱਗੀ ਅੱਗ, ਲੱਖਾਂ ਦਾ ਰੁਪਇਆਂ ਦਾ ਹੋਇਆ ਨੁਕਸਾਨ। ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਰਸੋਈ 'ਚ ਅਚਾਨਕ ਸ਼ਾਰਟ ਸਰਕਟ ਕਰਨ ਲੱਗ ਗਈ ਅੱਗ। ਦੇਖਦਿਆਂ ਦੇਖਦਿਆਂ ਹੀ ਅੱਗ ਇਮਾਰਤ ਨੂੰ ਆਪਣੀ ਲਪੇਟ ਵਿੱਚ ਲੈ ਆਈ ਕਿ ਸਾਰਾ ਸਮਾਨ ਅੰਦਰੋਂ ਸੜ ਕੇ ਸਵਾਹ ਹੋ ਗਿਆ ਤੇ ਲੋਕਾਂ ਵੱਲੋਂ ਅੱਗ ਨੂੰ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਦੇਖੋ ਲਾਈਵ ਤਸਵੀਰਾਂ News Punjab ਤੇ, ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਹੈਲੋ ਫੂਡ ਰੈਸਟੋਰੈਂਟ 'ਚ ਲੱਗੀ ਭਿਆਨਕ ਅੱਗ, ਲੱਖਾਂ ਦਾ ਹੋਇਆ ਨੁਕਸਾਨ।
ਇਸ ਬਾਰੇ ਜੋ ਬਿਆਨ ਦੇਣਗੇ, ਆਪਾਂ ਕਾਰਵਾਈ ਕਰਾਂਗੇ। ਮਾਲਕਾਂ ਨਾਲ ਕਰ ਰਹੇ ਹਾਂ, ਤਾਲਮੇਲ ਕਰ ਰਹੇ ਹਾਂ। ਅਜੇ ਸਮਾਨ ਬਾਹਰ ਕੱਢ ਰਹੇ ਨੇ, ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ। ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਫਾਇਰ ਬ੍ਰਿਗੇਡ ਪਹੁੰਚਣ ਵਾਲੀ ਚੰਦ ਮਿੰਟਾਂ 'ਚ। ਨੁਕਸਾਨ ਬਾਰੇ ਤੇ ਮਾਲਕ ਹੀ ਦੱਸ ਸਕਦੇ ਕਿੰਨਾ ਕੁ ਨੁਕਸਾਨ ਹੋਇਆ। ਨੁਕਸਾਨ ਤੇ ਹੋ ਹੀ ਰਿਹਾ, ਅੱਗ ਲੱਗੀ ਹੋਈ ਹੈ ਅਜੇ ਬੁਝੀ ਨਹੀਂ। ਫਿਰ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਫਾਇਰ ਬ੍ਰਿਗੇਡ ਮੰਗਵਾ ਕੇ ਆ ਰਹੀ ਗੱਡੀ।
ਇਹ ਸਾਨੂੰ ਆਪਾਂ ਦੀ ਇੱਕ ਗੱਡੀ ਆ ਬਟਾਲਾ ਨਗਰ ਨਿਗਮ ਦੀ, ਇਹਨੂੰ ਡੇਰਾ ਬਾਬਾ ਨਾਨਕ ਉਹਨਾਂ ਖਿਲਾਰਿਆ ਵਾ ਕਣਕਾਂ ਦੇ ਸੀਜ਼ਨ ਕਰਕੇ। ਉਹਨਾਂ ਨੇ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਜਦੋਂ ਦਿੱਤੀ, ਅਸੀਂ ਡੇਰਾ ਬਾਬਾ ਨਾਨਕ ਤੋਂ ਚੱਲੇ ਫਤਿਹਗੜ੍ਹ ਚੂੜੀਆਂ, ਜੋ ਕਿ ਸਾਫ਼ ਰੋਹ ਸੀ, ਮਤਲਬ ਸਭ ਤੋਂ ਪਹਿਲਾਂ ਗੱਡੀ ਜਿਹੜੀ ਆਪਾਂ ਲਿਆ ਕੇ ਇੱਥੇ ਖਿਲਾਰਤੀ ਆ। ਆਉਣ ਸਾਰ ਕਾਫੀ ਜ਼ਿਆਦਾ ਅੱਗ ਸੀ। ਅੱਗ ਨੂੰ ਵੇਖਦੇ ਆਪਾਂ ਅਜਨਾਲੇ ਤੋਂ, ਰਾਜਾ ਸਾਂਸੀ ਤੋਂ ਤੇ ਬਟਾਲੇ ਤੋਂ ਇੱਕ ਹੋਰ ਗੱਡੀ ਬੈਕਅਪ ਲਈ ਮੰਗਾਈ ਆ ਤੇ ਅੱਗ ਤੇ ਜਿਹੜਾ ਆ ਉਹ ਪੂਰੀ ਤਰ੍ਹਾਂ ਕਾਬੂ ਪਾ ਲਿਆ ਗਿਆ। ਤੇ ਵੇਖੋ, ਸਿਲੰਡਰ ਜਦੋਂ ਆਪਾਂ ਪਹਿਲਾਂ ਗਏ ਆ, ਲੀਕ ਕਰ ਰਿਹਾ ਸੀ, ਪਰ ਉਹ ਸੈਕਿੰਡ ਟਰਨ ਦੇ ਵਿੱਚ ਜਾ ਕੇ ਉਹਨੂੰ ਬਾਹਰ ਕੱਢਿਆ ਗਿਆ, ਉਹਨੂੰ ਉਹਦਾ ਰੈਗੂਲੇਟਰ ਪੁੱਟ ਕੇ ਉਹਨੂੰ ਹੁਣ ਬਾਹਰ ਲੈ ਆਂਦਾ ਆ। ਅੰਦਰ ਬਿਲਕੁਲ ਅੱਗ ਬੁਝ ਚੁੱਕੀ ਆ ਤੇ ਹੁਣ ਕੰਟਰੋਲ ਆ, ਬਿਲਕੁਲ ਸੇਫ ਆ। ਜਿਹੜੇ ਮਾਲਕ ਆ ਉਹ ਆਪਣਾ ਅੰਦਰ ਜਾ ਕੇ ਵੇਖ ਸਕਦੇ ਆ।
ਇਹ ਡਿਊਟੀ ਹੈ ਜੀ ਸਾਡੀ, ਰੋਜ਼ ਰੋਜ਼ ਦਾ ਹੀ ਕੰਮ ਹੈ ਤਕਰੀਬਨ। ਨਹੀਂ, ਨਹੀਂ, ਅੰਦਰ ਨਹੀਂ, ਕੁਛ ਨਹੀਂ ਆਉਂਦਾ ਜੀ।
ਅੰਦਰ ਗਏ ਸੀ ਕੋਈ?
ਉਦੋਂ ਇਹੀ ਆਉਂਦਾ ਵੀ ਅਗਲੇ ਦਾ ਨੁਕਸਾਨ ਜਿੰਨਾ ਹੋ ਸਕੇ, ਆਮ ਪਬਲਿਕ ਦਾ ਨੁਕਸਾਨ ਬਚਾਇਆ ਜਾਵੇ। ਬਾਕੀ ਚਲੋ ਡਿਊਟੀ ਹੈ ਸਾਡੀ, ਇਹ ਸਾਡਾ ਕੰਮ ਹੈ।
ਚਲੋ ਡਿਊਟੀ ਤੁਸੀਂ ਬਾਖੂਬੀ ਨਿਭਾਈ।
ਇਹ ਮੇਨ ਜਿਹੜਾ ਇੱਥੇ ਘਾਟ ਆ ਫਾਇਰ ਬ੍ਰਿਗੇਡ ਦੀ ਆ। ਫਾਇਰ ਬ੍ਰਿਗੇਡ ਤੇ ਨੁਕਸਾਨ ਹੋਵੇ ਨਾ। ਇੱਥੇ ਅੱਗੇ ਚਾਰ ਪੰਜ ਵਾਰੀ ਅੱਗ ਲੱਗ ਚੁੱਕੀ ਆ ਤੇ ਸਾਰੀਆਂ ਸਾਰੀਆਂ ਦੁਕਾਨਾਂ ਸੜ ਚੁੱਕੀਆਂ ਸ਼ਹਿਰ ਦੀਆਂ। ਸਭ ਤੋਂ ਵੱਡੀ ਘਾਟ ਆ ਫਾਇਰ ਬ੍ਰਿਗੇਡ ਦੀ। ਨਾ ਫਾਇਰ ਬ੍ਰਿਗੇਡ ਆ, ਨਾ ਕੋਈ ਮੁਲਾਜ਼ਮ ਆ, ਨਾ ਫਾਇਰ ਬ੍ਰਿਗੇਡ ਦਾ ਕੋਈ ਸੁਣਦਾ। ਹੁਣ ਘੰਟੇ ਡੇਢ ਘੰਟੇ ਬਾਅਦ ਆਊ ਤੇ ਇਹ ਸਾਰਾ ਨੁਕਸਾਨ ਹੈ, 10-15 ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ। ਇਹ ਵਿਚਾਰੇ ਕੀ ਕਰਨ ਦਿਹਾੜੀਦਾਰ?
ਇਹ ਸਾਰੀ ਸਰਕਾਰ ਦੀ ਨਾਕਾਮੀ ਆ। ਇਹ ਜਿਹੜਾ ਕਿ ਹਰ ਹੈੱਡਕੁਆਟਰ ਤੇ ਹਰ ਮਿਊਨਿਸਪੈਲਿਟੀ 'ਚ ਇੱਕ ਫਾਇਰ ਬ੍ਰਿਗੇਡ ਚਾਹੀਦੀ ਆ, ਇਹਦੇ ਨਾਲ ਤਾਂ ਕਿ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਹੁਣ ਆਹ ਕਿੰਨੀ ਅੱਗ ਲੱਗੀ ਆ, ਕਿੰਨਾ ਨੁਕਸਾਨ ਹੋਇਆ ਵਾ। ਫਤਿਹਗੜ੍ਹ 'ਚ ਅੱਗੇ ਵੀ ਇੱਕ ਵਾਰੀ ਨਹੀਂ, ਚਾਰ ਵਾਰੀ ਦੁਕਾਨਾਂ ਸੜ ਚੁੱਕੀਆਂ। ਇੱਥੇ ਕੋਈ ਕੰਨ ਹੀ ਨਹੀਂ ਕਰਦਾ, ਕੋਈ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਬਿਲਕੁਲ। ਇਹ ਮੰਗ ਆ ਵੀ ਇਸ ਇਲਾਕੇ 'ਚ ਫਾਇਰ ਬ੍ਰਿਗੇਡ ਚਾਹੀਦੀ ਹੈ।
ਮੈਨੂੰ ਪਤਾ ਲੱਗਾ ਸੀ ਕਿ ਇੱਥੇ ਅੱਗ ਲੱਗੀ ਹੈ ਤੇ ਪਹੁੰਚਿਆ। ਬਹੁਤ ਦੁੱਖ ਦੀ ਗੱਲ ਹੈ ਤੇ ਫਾਇਰ ਬ੍ਰਿਗੇਡ ਕਹਿ ਰਹੇ ਨੇ ਪਹੁੰਚ ਰਹੀ ਹੈ ਤੇ ਫੇਰ ਹੀ ਅੱਗ ਤੇ ਕਾਬੂ ਪਾਇਆ ਜਾ ਸਕਦਾ। ਬਾਕੀ ਉਹ ਤੇ ਬਹੁਤ ਜ਼ੋਰ ਲਾ ਰਹੇ ਨੇ ਮੁੰਡੇ, ਪਰ ਸ਼ਹਿਰ ਵਿੱਚ ਵੀ ਫਾਇਰ ਬ੍ਰਿਗੇਡ ਹੋਣਾ ਬਹੁਤ ਜ਼ਰੂਰੀ ਹੈ। ਸ਼ਹਿਰ 'ਚ ਅੱਗੇ ਵੀ ਚਾਰ ਪੰਜ ਵਾਰ ਨੁਕਸਾਨ ਹੋ ਚੁੱਕਾ ਤੇ ਇਹਨਾਂ ਦਾ ਵੀ ਕਾਫੀ ਨੁਕਸਾਨ ਹੈ। ਆ ਵੇਖੋ ਕਿੰਨੀ ਮੁਸਤੈਦੀ ਨਾਲ ਕਰ ਰਹੇ ਆ ਕੰਮ, ਪਰ ਬਹੁਤ ਨੁਕਸਾਨ ਹੋ ਚੁੱਕਾ ਹੈ।
ਮੈਂ ਸੁਰਿੰਦਰ ਕੁਮਾਰ ਪਾਂਧੀ, ਨਗਰ ਵੈਲਫੇਅਰ ਫਤਿਹਗੜ੍ਹ 'ਚ ਬੜੀ ਵਾਰੀ ਇਹ ਘਟਨਾ ਹੋਈ ਆ ਅੱਗ ਲੱਗਣ ਦੀ, ਪਰ ਇੱਥੇ ਫਾਇਰ ਬ੍ਰਿਗੇਡ ਨਾ ਹੋਣ ਕਰਕੇ ਲੱਖਾਂ ਰੁਪਈਆ ਦਾ ਦੁਕਾਨਦਾਰਾਂ ਦਾ ਨੁਕਸਾਨ ਹੋ ਜਾਂਦਾ ਆ। ਇਹਦੇ ਵਿੱਚ ਦੁਕਾਨਦਾਰਾਂ ਦਾ ਕੋਈ ਵਾਲੀ ਵਾਰਸ ਨਹੀਂ, ਨਾ ਸਰਕਾਰ ਇਹਦੀ ਵਾਲੀ ਵਾਰਸ ਬਣਦੀ ਆ, ਨਾ ਕੋਈ ਹੋਰ ਪਾਰਟੀਆਂ ਕੋਈ ਇਹਦੀ ਵਾਲੀ ਵਾਰਸ ਬਣਦੀਆਂ ਨੇ। ਮੈਂ ਮੁੱਖ ਮੰਤਰੀ ਕੋਲੋਂ ਮੰਗ ਕਰਦਾ ਹਾਂ ਕਿ ਇੱਥੇ ਫਾਇਰ ਬ੍ਰਿਗੇਡ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਮਤਲਬ ਤੇ ਦੁਕਾਨਦਾਰਾਂ ਦਾ ਨੁਕਸਾਨ ਤੋਂ ਬਚਾਅ ਹੋ ਸਕੇ ਔਰ ਉਹ ਨੇੜੇ ਤੇੜੇ ਇਹਦੀ ਬਹੁਤ ਜ਼ਿਆਦਾ ਲੋੜ ਹੈਗੀ ਸਾਨੂੰ। ਇਸ ਕਰਕੇ ਮੈਂ ਮੰਗ ਕਰਦਾ ਹਾਂ ਕਿ ਫਾਇਰ ਬ੍ਰਿਗੇਡ ਜਿਹੜਾ ਬਹੁਤ ਜ਼ਰੂਰੀ ਹੋਣਾ ਚਾਹੀਦਾ ਔਰ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਲੱਖਾਂ ਰੁਪਈਆ ਦਾ ਨੁਕਸਾਨ ਹੋਇਆ, ਇਹਦਾ ਮੁਆਵਜ਼ਾ ਦੇਣਾ ਚਾਹੀਦਾ ਹੈ।